ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਅੱਜ ਜਾ ਰਹੇ ਹਾਂ ਕਾਂਸ਼ੀ ਬਨਾਰਸ ਦੇ ਵਿੱਚ। ਜਲੰਧਰ ਕੈਂਟ ਤੋਂ ਇਹ ਸਪੈਸ਼ਲ ਬਨਾਰਸ ਐਕਸਪ੍ਰੈਸ ਜਿਹੜੀ ਉਹ ਚੱਲ ਰਹੀ ਹੈ। ਸੇਵਾਦਾਰ ਡਾਕਟਰ ਵੀਰ ਜਿਹੜੇ ਕਿ ਬੇਗਮਪੁਰਾ ਏਡ ਇੰਟਰਨੈਸ਼ਨਲ ਦਾ ਜਿਹੜਾ ਉਹ ਮੈਡੀਕਲ ਕੈਂਪ ਲਗਾ ਰਹੇ ਨੇ, ਇਹ ਸਾਡੇ ਮਨਜੀਤ ਭਾਜੀ। ਸੋ ਸਾਰੀ ਸੰਗਤ, ਇਹ ਪੂਰੀ ਜਿਹੜੀ ਟ੍ਰੇਨ ਹੈ ਉਹ ਬਨਾਰਸ ਕਾਂਸ਼ੀ ਦੇ ਵਿੱਚ ਜਾ ਰਹੀ। ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਗੁਰਪੁਰਬ ਜਿਹੜਾ ਮਨਾਉਣ ਦੇ ਲਈ ਹੁੰਮ ਹੁਮਾ ਕੇ ਸੰਗਤ ਬਹੁਤ ਦੂਰ ਦੁਰਾਡੇ ਤੋਂ ਪਹੁੰਚ ਰਹੀ ਹੈ। ਇਹ ਪੂਰੀ ਜਿਹੜੀ ਟ੍ਰੇਨ ਹੈ ਉਹ ਸਪੈਸ਼ਲ ਬਨਾਰਸ ਕਾਂਸ਼ੀ ਜਾ ਰਹੀ ਹੈ। ਕਾਂਸ਼ੀ ਨੂੰ ਜਾ ਰਹੀਆਂ ਸੰਗਤਾਂ, ਬਹੁਤ ਹੀ ਜੋਸ਼ ਹੈ ਸੰਗਤਾਂ ਦੇ ਵਿੱਚ। ਹੁੰਮ ਹੁਮਾ ਕੇ ਜਿਹੜੀਆਂ ਸੰਗਤਾਂ ਉਹ ਕਾਂਸ਼ੀ ਬਨਾਰਸ ਨੂੰ ਜਾ ਰਹੀਆਂ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਫਰਾਂਸ ਤੇ ਇੰਡੀਆ ਵੱਲੋਂ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦਿਹਾੜੇ ਤੇ ਉਹਨਾਂ ਦੇ ਪ੍ਰਕਾਸ਼ ਪੁਰਬ ਸਥਾਨ ਤੇ ਸ਼ੀਰ ਗੋਵਰਧਨ ਬਨਾਰਸ ਕਾਂਸ਼ੀ ਵਿਖੇ ਮਾਨਵਤਾ ਦੀ ਸੇਵਾ ਸਭ ਤੋਂ ਉੱਤਮ ਧਰਮ ਸਮਝਦੇ ਹੋਏ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਫਰਾਂਸ ਤੇ ਇੰਡੀਆ ਵੱਲੋਂ ਮਿਲ ਕੇ ਦੂਸਰਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਬੋਡੀ ਦੇ ਫੁੱਲ ਚੈੱਕਅਪ ਅਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਅੱਜ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਫਰਾਂਸ ਤੇ ਇੰਡੀਆ ਜਲੰਧਰ ਕੈਂਟ ਤੋਂ ਬਨਾਰਸ ਕਾਂਸ਼ੀ ਵਾਸਤੇ ਰਵਾਨਾ ਹੋ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਤਿਗੁਰੂ ਭਾਈ ਸਾਹਿਬ ਭਾਈ ਰਾਮ ਸਿੰਘ ਮਹਿਗੜਾ ਜੀ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਜੋ ਇਸ ਮਹਾਨ ਕੁੰਭ ਦੇ ਵਿੱਚ ਹਿੱਸਾ ਲੈਣ ਵਾਸਤੇ, ਮਾਨਵਤਾ ਦੀ ਸੇਵਾ ਕਰਨ ਵਾਸਤੇ ਜਾ ਰਹੇ ਹਨ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਅੱਜ ਸਾਰੀ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਕਾਂਸ਼ੀ ਦੇ ਵਿੱਚ ਗੁਰਾਂ ਦੇ ਦਰਸ਼ਨ ਦੇ ਲਈ ਜਾ ਰਹੀ ਹੈ। ਇਹ ਸਾਰੀ ਮੈਡੀਕਲ ਟੀਮ ਹੈ ਸਾਡੀ ਬੇਗਮਪੁਰਾ ਏਡ ਦੀ, ਤੇ ਜੋ ਕਿ ਬਨਾਰਸ ਕਾਂਸ਼ੀ ਦੇ ਵਿੱਚ ਮੈਡੀਕਲ ਕੈਂਪ ਬਹੁਤ ਵੱਡਾ ਦੂਜਾ ਮੈਡੀਕਲ ਕੈਂਪ ਲਗਾ ਰਹੇ ਹਾਂ ਅਸੀਂ। ਸੋ ਇਹ ਜਲੰਧਰ ਤੋਂ ਇੱਕ ਟ੍ਰੇਨ ਜਿਹੜੀ ਹੈ ਉਹ ਮੇਨ ਸ਼ਹਿਰ ਚੋਂ ਚੱਲ ਰਹੀ ਹੈ ਤੇ ਜਲੰਧਰ ਕੈਂਟ ਤੋਂ ਰਾਮਾ ਮੰਡੀ ਤੋਂ ਦੂਜੀ ਟ੍ਰੇਨ ਜਿਹੜੀ ਚੱਲ ਰਹੀ ਹੈ। ਦੋ ਟ੍ਰੇਨਾਂ ਜਿਹੜੀਆਂ ਉਹ ਸਪੈਸ਼ਲ ਕਾਂਸ਼ੀ ਦੇ ਵਿੱਚ ਜਾ ਰਹੀਆਂ ਨੇ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਹ ਜੋ ਟ੍ਰੇਨ ਜਿਹੜੀ ਹੈ ਬਨਾਰਸ ਕਾਂਸ਼ੀ ਦੇ ਵਿੱਚ ਜਾ ਰਹੀ ਹੈ।
ਸੋ ਇੱਕ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਦੂਜਾ ਫ੍ਰੀ ਮੈਡੀਕਲ ਕੈਂਪ ਜੋ ਬਨਾਰਸ ਕਾਂਸ਼ੀ ਦੇ ਵਿੱਚ ਲਗਾਇਆ ਜਾ ਰਿਹਾ। ਬਹੁਤ ਵਧੀਆ ਜੀ, ਉਹ ਟ੍ਰੇਨ ਨੂੰ ਦੇਖੋ ਸਜਾਇਆ ਗਿਆ ਵਲੰਟੀਅਰਾਂ ਵੱਲੋਂ, ਸੇਵਾਦਾਰਾਂ ਵੱਲੋਂ। ਗੁਬਾਰੇ ਲਗਾ ਕੇ ਪੂਰੀ ਟ੍ਰੇਨ ਨੂੰ ਦੇਖੋ ਕਿਵੇਂ ਸਜਾਇਆ ਗਿਆ। ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਇਹ ਟ੍ਰੇਨ ਜਾ ਰਹੀ ਹੈ ਬਨਾਰਸ ਕਾਂਸ਼ੀ ਦੇ ਵਿੱਚ, Banaras express special train Jalandhar cantt ਤੋਂ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਬਨਾਰਸ। ਇਹ ਬੇਗਮਪੁਰਾ ਏਡ ਦੀ ਪੂਰੀ ਟੀਮ।
ਦਵਾਈ ਦੇਣੀ ਹੈ ਤੂੰ।
ਇਹ ਮੈਡੀਸਨ, ਦਵਾਈਆਂ ਦਾ ਲੰਗਰ ਜੋ ਕਿ ਬਨਾਰਸ ਦੇ ਵਿੱਚ ਲਗਾ ਰਹੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਬਨਾਰਸ ਕਾਂਸ਼ੀ ਦੇ ਵਿੱਚ ਮਨਾਇਆ ਜਾ ਰਿਹਾ। ਉਸੇ ਸੰਬੰਧ ਵਿੱਚ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਮੈਡੀਕਲ ਕੈਂਪ ਜੋ ਸਾਡੀ ਟੀਮ ਦੇ ਵੱਲੋਂ ਰਲ ਮਿਲ ਕੇ ਲਗਾਇਆ ਜਾ ਰਿਹਾ। ਅਸੀਂ ਪਹੁੰਚ ਚੁੱਕੇ ਹਾਂ ਬਨਾਰਸ। ਤੇ ਹੁਣ ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ। ਇਸ ਸਟੇਸ਼ਨ ਤੇ ਉਤਰੇ ਹਾਂ। ਇੱਥੋਂ ਕੂਚ ਕਰਾਂਗੇ ਆਪਾਂ ਗੁਰਦੁਆਰਾ ਸਾਹਿਬ ਨੂੰ। ਤੇ ਬਨਾਰਸ ਦਾ ਰੇਲਵੇ ਸਟੇਸ਼ਨ। ਇਹ ਸਾਡੀ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ। ਹਾਂਜੀ ਸੰਗਤ ਜੀ, ਪਹੁੰਚ ਚੁੱਕੇ ਹਾਂ ਅਸੀਂ ਬਨਾਰਸ ਕਾਂਸ਼ੀ ਦੇ ਵਿੱਚ। ਦੇਖੋ ਸੰਗਤਾਂ ਦਾ ਕਿੰਨਾ ਰਸ਼ ਹੈ। ਸੰਗਤਾਂ ਜਿਹੜੀਆਂ ਹੁੰਮ ਹੁਮ ਆ ਕੇ ਦੇਖੋ ਕਿੰਨੀ ਤਾਦਾਦ ਦੇ ਵਿੱਚ ਜਿਹੜੀਆਂ ਜਾ ਰਹੀਆਂ ਨੇ। ਬਸ ਪਹੁੰਚਣ ਵਾਲੇ ਆ ਸਤਿਗੁਰਾਂ ਦੀ ਜਨਮ ਸਥਾਨ ਦੇ ਉੱਤੇ ਕਾਂਸ਼ੀ। ਕੁਝ ਹੀ ਦੂਰੀ ਤੇ ਸੁਸ਼ੋਭਿਤ ਹੈ ਉਹ ਸਥਾਨ। ਕਰਵਾਉਂਦੇ ਆ ਦਰਸ਼ਨ ਤੁਹਾਨੂੰ ਜਾ ਕੇ। ਇਹ ਸਾਡੀ ਟੀਮ ਜਾ ਰਹੀ ਹੈ ਬੇਗਮਪੁਰਾ ਏਡ ਇੰਟਰਨੈਸ਼ਨਲ। ਬਹੁਤ ਸੰਗਤਾਂ ਦਾ ਰਸ਼ ਆ, ਬਹੁਤ ਭਾਰੀ। ਦੁਨੀਆ ਦੇ ਹਰ ਕੋਨੇ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ।
ਬਹੁਤ ਰਸ਼ ਹੈ। ਕਰੋ ਦਰਸ਼ਨ ਸੰਗਤ ਜੀ ਸ਼੍ਰੀ ਗੋਵਰਧਨਪੁਰ ਕਾਂਸ਼ੀ ਦੇ, ਇਹ ਸਤਿਗੁਰਾਂ ਦੇ ਜਨਮ ਸਥਲੀ ਸ਼੍ਰੀ ਗੋਵਰਧਨਪੁਰ। ਦੇਖੋ ਕਿੰਨਾ ਸੋਹਣਾ ਭਵਨ ਸਜਾਇਆ ਹੋਇਆ ਸਤਿਗੁਰਾਂ ਦਾ। ਇਹ ਸਤਿਗੁਰਾਂ ਦਾ, ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਕਾਂਸ਼ੀ ਬਨਾਰਸ, ਜਿੱਥੇ ਸਤਿਗੁਰ ਮਹਾਰਾਜ ਜੀ ਦਾ ਛੇ ਸੌ ਸੰਤਾਲੀ ਵਾਂ ਗੁਰਪੁਰਬ ਜਿਹੜਾ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਕਰੋ ਸੰਗਤ ਜੀ ਦਰਸ਼ਨ।
ਜੀਵਨ ਸਫਲ ਕਿਉ ਸਤ ਭਾਗੇ ਰਵਿਦਾਸ ਹੈ ਸਮ ਮਿਲਿਓ ਮਨ ਮਾਹੀ।
ਕਰੋ ਸੰਗਤ ਜੀ ਦਰਸ਼ਨ।
ਸਰਬਨਾ ਜੋ ਕਰਮ ਹੈ ਰਵਿਦਾਸ ਨਾ ਸੋ ਪ੍ਰਤਿ ਸਮਾਹੀ। ਜਨਮ ਜਾਤ ਮਤ ਪੁੱਛੀਐ ਗਾ ਜਾਤ ਦਰਬਾਰ ਰਵਿਦਾਸ।
ਦੇਖੋ ਸੰਗਤਾਂ ਦੀਆਂ ਲੱਗੀਆਂ ਹੋਈਆਂ ਲਾਈਨਾਂ ਦਰਸ਼ਨ ਕਰਨ ਦੇ ਲਈ,
ਫੇਰ ਮੁੜ ਚਰੇ ਸਭ ਲੋਕ ਮਾਨੁਖ ਤਾ ਕੋ ਕਾ ਰਵਿਦਾਸ ਜਾਤ ਕਰ ਰੋਗ।
ਸੰਗਤਾਂ ਦੀਆਂ ਲੱਗੀਆਂ ਹੋਈਆਂ ਲਾਈਨਾਂ,
ਆਪਣੀ ਜਾਤ ਪ੍ਰਧਾਨ ਹੋ ਸਾਚਾ ਧਰਮ ਹੈ ਤੇ ਰਵਿਦਾਸ ਭਗਵਾਨ ਬਾਮਾ ਦਸਰੀ ਬੈ ਰਵਿਦਾਸ ਗੋਵਾਨ ਗੋਪਾਲ ਸੁਨਵਾਸ ਗੇ ਪਰੀ
ਬੜਾ ਰਸ਼ ਹੈ। ਕਰੋ ਦਰਸ਼ਨ ਸੰਗਤ ਜੀ।
ਹਾਂਜੀ ਹਾਂਜੀ।
ਦਰਸ਼ਨ ਦੀਦਾਰ, ਬਹੁਤ ਵੱਡਾ ਰਸ਼ ਹੈ। ਕਰਾਵਾਂਗੇ ਤੁਹਾਨੂੰ ਅੰਦਰੋਂ ਵੀ ਦਰਸ਼ਨ। ਹਲੇ ਰਸ਼ ਬਹੁਤ ਜ਼ਿਆਦਾ ਹੈ। ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਬਹੁਤ ਭਾਰੀ ਇਕੱਠ ਹੈ ਜੀ ਸੰਗਤ ਦਾ, ਬਹੁਤ ਰਸ਼ ਹੈ। ਇਹ ਇਮਲੀ ਦਾ ਦਰਖਤ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋੜੇ ਗੰਢਦੇ ਸਨ, ਇਹ ਉਹੀ ਦਰਸ਼ਨ ਹੈ। ਦਰਸ਼ਨ ਕਰੋ ਸੰਗਤ ਜੀ। ਦਰਸ਼ਨ ਕਰੋ ਸੰਗਤ ਜੀ ਸਤਿਗੁਰੂ ਰਵਿਦਾਸ ਮੰਦਿਰ ਸ਼੍ਰੀ ਗੋਵਰਧਨਪੁਰ ਕਾਂਸ਼ੀ।
ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਹਾਰੀ ਸੇਵਾ, ਮੈਂ ਕਾ ਜਾਣੂ ਤੁਹਾਰੀ ਸੇਵਾ। ਅਵਗਤ ਨਾਥ ਨਿਰੰਜਨ ਦੇਵਾ। ਬਾਬੁਨਾ ਬੰਧਨ ਸ਼ਾਮ ਨਾ ਛਾਇਆ, ਬਾਬੁਨਾ ਬੰਧਨ ਸ਼ਾਮ ਨਾ ਛਾਇਆ।
ਰਾਤ ਦਾ ਕਿੰਨਾ ਮਨਮੋਹਕ ਦ੍ਰਿਸ਼। ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਕਾਂਸ਼ੀ। ਕਰੋ ਦਰਸ਼ਨ ਸੰਗਤ ਜੀ। ਇਹ ਜੋ ਸੋਨੇ ਦਾ ਦਰਵਾਜ਼ਾ ਲਗਾਇਆ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਬਹੁਤ ਵੱਡੀ ਜਿਹੜੀ ਬਣੀ ਹੈ।
ਕਾਂਸ਼ੀ ਬਨਾਰਸ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੇ ਉੱਤੇ ਆਤਿਸ਼ਬਾਜ਼ੀ ਹੁੰਦੀ ਹੋਈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੇ ਉੱਤੇ ਆਤਿਸ਼ਬਾਜ਼ੀ ਹੁੰਦੀ ਹੋਈ ਜੀ ਗੋਵਰਧਨ ਕਾਂਸ਼ੀ।
Guru Ravidas Maharaj ਜੀ ਦੇ ਛੇ ਸੌ ਸੰਤਾਲਵੀਂ ਗੁਰਪੁਰਬ ਦੀਆਂ ਸਮੂਹ ਜਗਤ ਦੀ ਜੋ ਸਮੂਹ ਜਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਕਰੋੜ ਕਰੋੜ ਮੁਬਾਰਕਾਂ ਜੀ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲਵੀਂ ਆਗਮਨ ਦਿਵਸ ਤੇ ਸਾਡੇ ਸੰਗਤਾਂ ਨੇ ਗੁਰਦੁਆਰੇ ਸ਼ਹਾਦਤ ਦਿਵਸ ਦੀਆਂ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਸੰਗਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਜੈ ਗੁਰਦੇਵ।
ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਕਿੰਨਾ ਰਸ਼ ਹੈ ਇਸ ਸੰਗਤਾਂ ਦਾ, ਕਿੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਦਰਸ਼ਨ ਕਰਨ ਦੇ ਲਈ। ਬਹੁਤ ਵੱਡਾ ਇਕੱਠ ਹੈ ਸੰਗਤਾਂ ਦਾ।
ਮੋਰੇ ਬਣਾਓ, ਮੋਰੇ ਬਣਾਓ ਤੁਸੀਂ ਹੈਪੀ, ਮੋਰੇ ਬਣਾ ਲਾ ਇੱਧਰ, ਉਹਦਿਆਂ ਦੀ ਬਣਾ ਲਓ ਇੱਦਾਂ ਬਣਾ ਲਓ, ਬਣਾ ਲਓ ਮੋਰੇ। ਆ ਜਾਓ, ਆ ਜਾਓ, ਨਾਲ ਹੋ, ਨਾਲ ਹੋ, ਚਲੋ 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 ਚਲੋ, ਆ ਜਾ ਅੱਗੇ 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 ਅੱਗੇ।
ਬਹੁਤ ਲੰਬੀ ਜਿਹੜੀ ਲਾਈਨ ਲੱਗੀ ਹੋਈ ਹੈ।
ਆਪਣੀਆਂ ਨਾ ਵਿੱਚ ਆਵੇ।
ਨਹੀਂ ਨਹੀਂ, ਬਿਲਕੁਲ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਜਨਮ ਉਤਸਵ ਮਨਾਇਆ ਜਾ ਰਿਹਾ ਸ਼੍ਰੀ ਗੋਵਰਧਨਪੁਰ ਕਾਂਸ਼ੀ ਦੇ ਵਿੱਚ। ਡੇਰਾ ਬੱਲਾਂ ਦੇ ਵੱਲੋਂ ਦੇਖੋ ਬੀਬੀਆਂ ਕਿੰਨੀਆਂ ਰੋਟੀ ਦੀ ਸੇਵਾ ਚੱਲ ਰਹੀ ਹੈ।
ਇਹ ਸੇਵਾ ਚੱਲ ਰਹੀ ਰੋਟੀ ਦੀ, ਬੀਬੀਆਂ ਸੇਵਾ ਕਰ ਰਹੀਆਂ, ਡੇਰਾ ਬੱਲਾ ਸਤਸੰਗ। ਇਧਰ ਹਲਵਾਈ ਵੀਰ ਸੇਵਾ ਕਰ ਰਹੇ ਨੇ। ਇਹ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਅੱਜ ਸੇਵਾ ਦੇ ਲਈ ਆਏ ਸੀ। ਤੇ ਦੂਜਾ ਜਿਹੜਾ ਮੈਡੀਕਲ ਕੈਂਪ ਹੈ, ਉਹ ਬੜੀ ਸ਼ਰਧਾ ਦੇ ਨਾਲ ਲਗਾਇਆ ਜਾ ਰਿਹਾ। ਤੇ ਇਹ ਟੀਮ ਹੈ ਜਿਹੜੀ ਸੇਵਾ ਕਰਦੀ ਹੋਈ ਦਵਾਈਆਂ ਦੀ। ਇਹ ਸਾਰੇ ਡਾਕਟਰ ਸਾਹਿਬਾਨ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਦੇ। ਇਹ ਦਵਾਈਆਂ ਦਾ ਲੰਗਰ ਲੱਗਿਆ ਹੋਇਆ ਬੇਗਮਪੁਰਾ ਏਡ ਇੰਟਰਨੈਸ਼ਨਲ ਟੀਮ ਦੇ ਵੱਲੋਂ। ਇਹ ਸਾਡੀ ਫਰਾਂਸ ਤੋਂ ਟੀਮ ਆਈ ਹੋਈ ਹੈ ਸੇਵਾ ਦੇ ਲਈ ਸਪੈਸ਼ਲ ਬੇਗਮਪੁਰਾ ਏਡ ਵੱਲੋਂ।
बस में, अरे बस बच जाएगी दवाइयों की, आप कहाँ बेचेंगे घर में इतनी दवाई पड़ी है।
ਠੀਕ ਆ, ਨਾਰਮਲ ਆ, ਇੱਕ ਸੌ ਚੌਂਤੀ ਕੋਈ।
ਬੇਗਮਪੁਰਾ ਏਡ ਦੇ ਵੱਲੋਂ ਦੂਸਰਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਦੇਖੋ ਕਿੰਨੀ ਸੰਗਤ ਹੈ, ਬਹੁਤ ਇੱਥੇ ਵੱਡੀ ਤਾਦਾਦ ਦੇ ਵਿੱਚ ਜੋ ਦਵਾਈਆਂ
हाँ जी बोलिए।
ਦਿੱਤੀਆਂ ਜਾ ਰਹੀਆਂ ਨੇ।
ਦਵਾਈ ਵਾਲੇ ਆ ਗਏ ਹਨ।
ਇਹ ਸੰਗਤਾਂ ਦਾ ਮੇਲੇ ਵਿੱਚ ਠਾਠਾਂ ਮਾਰਦਾ ਇਕੱਠ। ਅੱਜ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਸੰਗਤਾਂ ਇਕੱਠੀਆਂ ਹੋਈਆਂ ਨੇ। ਬਹੁਤ ਰਸ਼ ਹੈ ਇੱਧਰ। ਡੇਰਾ ਬੱਲਾਂ ਸੰਤਾਂ ਜੀ ਵੱਲੋਂ ਲੰਗਰ ਦੀ ਵਿਵਸਥਾ ਕੀਤੀ ਗਈ। ਦੇਖੋ ਕਿੰਨੀ ਤਾਦਾਦ ਦੇ ਵਿੱਚ ਸੰਗਤ ਅੱਜ ਹੁੰਮ ਹੁਮਾ ਕੇ ਪਹੁੰਚੀ ਇੱਥੇ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ, ਦੇਖੋ ਕਿੰਨੀ ਹੁੰਮ ਹੁਮਾ ਕੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੋਈ ਹੈ ਅੱਜ ਇੱਥੇ। ਸੰਗਤਾਂ ਲੰਗਰ ਛਕਦੀਆਂ ਹੋਈਆਂ।
ਇੱਧਰ ਬੀਬੀਆਂ ਦਾ ਅਲੱਗ ਪ੍ਰਬੰਧ ਲੰਗਰ ਦਾ
ਅੰਦਰ ਲੰਮਾ ਪਿਆ ਆ।
ਤੇ ਇੱਧਰ ਜੈਂਟਸ ਦਾ ਬਹੁਤ ਵੱਡਾ ਪ੍ਰਬੰਧ ਹੈ। ਸੰਗਤ ਛਕਦੀਆਂ ਹੋਈਆਂ ਸੰਗਤਾਂ, ਸੇਵਾ ਕਰਦੀਆਂ ਹੋਈਆਂ ਸੰਗਤਾਂ।
ਬੋਲ ਕੇ ਜੀ, ਵਾਹਿਗੁਰੂ ਜੀ, ਦਾਲ ਬੋਲ ਕੇ ਜੀ, ਦਾਲ ਬੋਲ ਕੇ ਜੀ।
क्या हुआ? खड़े हो ना।
ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ।
आप बता दो, कोई दिक्कत है तो बताओ।
ਮਾਸਕ ये लो, ਮਾਸਕ ये ਲੋ। ਹਾਂਜੀ ਵੀਰ ਜੀ।
ਹਾਂਜੀ ਹਾਂਜੀ। ਆ ਜਾਓ, ਤੁਸੀਂ ਦਵਾਈ ਲੈਣੀ ਹੈ, ਦੱਸੋ।
ਬੋਲੋ।
दवा के लिए पैसा लग रहा है क्या? फ्री है? फ्री है, हाँ फ्री है। तुमको क्या लेना है, ले लो।
ਮਾਮਾ ਜੀ ਨੂੰ
ਇਹ ਪਾਣੀ ਦੇ ਡਾਕਟਰ।